ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਤੁਸੀਂ ਦੇਖ ਸਕਦੇ ਹੋ, ਮੋਗਾ ਰੋਡ ਤੇ ਸਥਿਤ ਇੱਕ ਸ਼ਰਾਬ ਦੇ ਢਾਬੇ ਦੇ, ਸ਼ਰਾਬ ਦੇ ਠੇਕੇ ਦੇ ਕੋਲ ਇੱਕ ਵਿਸ਼ਾਲ ਦਾ ਢਾਬਾ ਹੈ, ਜਿਸ ਤੇ ਸਿਲੰਡਰ ਤੋਂ ਅੱਗ ਲੀਕ ਹੋਈ ਔਰ ਕਾਫੀ ਨੁਕਸਾਨ ਹੋਇਆ, ਜਿਸ ਦੇ ਵਿੱਚ ਇੱਕ ਮੋਟਰਸਾਈਕਲ ਵੀ ਸੜ ਗਿਆ, ਪਰ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋਇਆ। ਢਾਬੇ ਵਾਲਿਆਂ ਦਾ ਕਹਿਣਾ ਹੈ ਕਿ ਸਾਡਾ ਕਾਫੀ ਨੁਕਸਾਨ ਹੋਇਆ ਹੈ ਤੇ ਸਰਕਾਰ ਤੋਂ ਮੰਗ ਕਰਦੇ ਹਨ ਕਿ ਸਾਨੂੰ ਜੋ ਸਾਡਾ ਨੁਕਸਾਨ ਹੈ ਉਹਦੀ ਭਰਪਾਈ ਕਰਵਾਈ ਜਾਵੇ। ਮੈਂ ਰਮੇਸ਼ ਗਾਬਾ, ITN Punjab, Kotkapura. Sir, Moga road ਤੇ ਜੋ ਸਥਿਤ ਢਾਬਾ ਸ਼ਰਾਬ ਦੇ ਠੇਕੇ ਦੇ ਨਾਲ, ਉਸ ਨੂੰ ਅੱਗ ਪਈ, ਉਸ ਬਾਰੇ ਕੀ ਕਹਿਣਾ ਚਾਹੋਗੇ? ਤੁਹਾਨੂੰ ਕਿਵੇਂ ਪਤਾ ਲੱਗਿਆ?
ਹਾਂਜੀ, ਸਾਨੂੰ ਨਾ ਟੈਲੀਫੋਨ ਰਾਹੀਂ ਮਤਲਬ ਪਤਾ ਲੱਗਿਆ। ਮੇਰਾ ਨਾਮ ਪਵਨ ਕੁਮਾਰ ਹੈ, ਫਾਇਰ ਸਟੇਸ਼ਨ ਕੋਟਕਪੂਰਾ ਤੋਂ ਅਸੀਂ ਆਏ ਹਾਂ। ਸਾਨੂੰ ਇਨਫੋਰਮ ਮਿਲਿਆ ਆਪਣੇ ਟੈਲੀਫੋਨ ਰਾਹੀਂ ਵੀ ਇਹ ਮੋਗਾ ਰੋਡ ਤੇ ਵਿਸ਼ਾਲ ਢਾਬੇ ਤੇ ਜਿਹੜੀ ਅੱਗ ਲੱਗੀ ਆ, ਤੁਸੀਂ ਜਲਦੀ ਪਹੁੰਚੋ। ਅਸੀਂ ਇੰਨਾ ਕਿ 1-2 ਮਿੰਟਾਂ 'ਚ ਇੱਥੇ ਪਹੁੰਚ ਗਏ ਹਾਂ। ਤਕਰੀਬਨ 10:15 ਵਜੇ ਅੱਗ ਲੱਗੀ ਹੈ ਜਿਹੜੀ। ਹੁਣ ਸਾਰ ਅਸੀਂ ਆਪਦਾ ਜਿਹੜਾ ਅੱਗ ਬੁਝਾਊ ਕਾਰਵਾਈ ਸ਼ੁਰੂ ਕੀਤੀ।
ਅੱਗ ਦੇ ਲੱਗਣ ਦਾ ਕੋਈ ਕਾਰਨ ਪਤਾ ਲੱਗਿਆ ਜੀ?
ਹਜੇ ਤੱਕ ਤਾਂ ਨਹੀਂ ਪਤਾ ਲੱਗਿਆ ਜੀ। ਇਹ ਇਹਨਾਂ ਨੂੰ ਤਾਂ ਕਹਿੰਦੇ ਸਿਲੰਡਰ ਤੋਂ ਲੱਗੀ ਆ, ਪਰ ਹਜੇ ਤੱਕ ਇਹਨਾਂ ਨਾਲ ਪੂਰੀ ਗੱਲਬਾਤ ਨਹੀਂ ਹੋਈ ਗੀ। ਕੇਰਾਂ ਅਸੀਂ ਅੱਗ ਬੁਝਾ ਦਿੱਤੀ ਗਈ ਹੈ। ਤਿੰਨ ਸਿਲੰਡਰ ਲੱਗੇ ਸੀਗੇ, ਇੱਕ ਇਹਨਾਂ ਦਾ ਕਮਰਸ਼ੀਅਲ ਲੱਗਿਆ, ਦੋ ਦੂਜੇ ਲੱਗੇ ਹੋਏ ਆ ਘਰੇਲੂ ਜਿਹੜੇ ਆ।
ਕਿੰਨੇ ਵਜੇ ਤੁਹਾਨੂੰ ਪਤਾ ਲੱਗਿਆ ਜੀ?
ਇਸ ਤਕਰੀਬਨ 10:15 ਵਜੇ ਦੇ ਕਰੀਬ ਪਤਾ ਲੱਗਿਆ ਜੀ।
ਅੱਗ ਤੇ ਹੁਣ ਕਾਬੂ ਪਾਇਆ ਗਿਆ ਜੀ?
ਹਾਂਜੀ, ਅੱਗ ਇੱਕ ਵਾਰੀ ਜਮਾਂ ਚੰਗੀ ਤਰ੍ਹਾਂ ਬੁਝਾ ਲਈ ਆ ਤੇ ਸਿਲੰਡਰ ਵੀ ਚੈੱਕ ਕਰ ਲਏ ਆ, ਠੀਕ ਹੈ, ਉਹ ਬਿਲਕੁਲ ਸਹੀ ਆ। ਤੇ ਇਹਨਾਂ ਦੀ ਜਿਹੜੀ ਰੈਗੂਲੇਟਰ ਵਗੈਰਾ ਲੱਗਿਆ ਸੀ ਉਹ ਲਾਹ ਦਿੱਤਾ ਗਿਆ, ਹੁਣ ਸਾਈਡ ਤੇ ਰਖਵਾਤੇ ਆ। ਵੀ ਇਹਨਾਂ ਨੂੰ ਕਹਿ ਵੀ ਦਿੱਤਾ, ਜਿਹੜੀਆਂ ਸੀਲਾਂ ਹੈਗੀਆਂ ਲੀਕ ਹੈਗੀਆਂ, ਮਾੜੀ ਮੋਟੀ ਗੈਸ ਲੀਕ ਹੋਈ ਜਾਂਦੀ ਆ, ਇਹਨੂੰ ਸਾਈਡ ਤੇ ਰੱਖਿਓ, ਏਜੰਸੀ ਨੂੰ ਫੋਨ ਕਰ ਦਿਓ, ਆਪੇ ਉਹ ਲੈ ਜਾਣਗੇ।
ਕੀ ਨਾਂ ਸਰ ਤੁਹਾਡਾ?
ਸੇਵਕ ਕਿਸਾਨ।
ਇਹ ਅੱਗ ਕਿਵੇਂ ਲੱਗੀ ਤੇ ਕਦੋਂ ਲੱਗੀ?
ਇਹ ਜੀ ਆਏ ਅਸੀਂ ਸਵੇਰੇ 9:30 ਵਜੇ ਤੱਕ ਆਏ ਦੁਕਾਨ ਤੇ ਜੀ, ਤੇ ਉਹ ਅੰਦਰੋਂ ਮੈਂ ਸਫਾਈ ਸਫੂਈ ਕਰਨ ਲੱਗਾ, ਮੁੰਡਾ ਜਿਹੜਾ ਕਾਰੀਗਰ ਨਾਲ ਲੱਗਾ ਕੁਕਿੰਗ ਤੇ, ਉਹ ਲਾ ਕੇ ਆਪਦੀ ਰਸੋਈ 'ਚ ਸਫਾਈ ਸਫੂਈ ਕਰਦਾ ਕੁਰਦਾ ਜੀ। ਉਸ ਤੋਂ ਬਾਅਦ ਕਰਕੇ ਸਾਰੇ ਕੰਮਾਂ ਫਰੀ ਹੋ ਕੇ, ਉਸ ਤੋਂ ਬਾਅਦ ਸਿਲੰਡਰ ਕੱਸਣ ਲੱਗਾ ਜੀ। ਸਿਲੰਡਰ ਕੱਢ ਕੇ ਚੈੱਕ ਕਰਕੇ ਦੇਖਣ ਲੱਗਾ ਜੀ, ਉਹ ਪੈਪ ਯਕਦਮ ਹੀ ਨਿਕਲ ਕੇ ਲੀਕ ਹੋ ਗਈ ਸਰ।
ਨਵਾਂ ਸਿਲੰਡਰ ਲੈਂਦਾ।
ਨਵਾਂ ਸਿਲੰਡਰ ਸੀ?
ਹਾਂਜੀ।
ਘਰੇਲੂ ਸਿਲੰਡਰ ਸੀ ਕਿ ਦੂਜਾ ਸੀ?
ਇਹ ਜੀ ਦੋ ਦੂਜੇ ਛੋਟੇ ਸੀ, ਇੱਕ ਘਰ ਵਾਲਾ ਸੀ, ਘਰ ਵਾਲਾ ਦੇ ਗਏ ਨੇ, ਕੱਲ੍ਹ ਭਰਵਾ ਕੇ ਇੱਥੇ ਰੱਖਿਆ ਸੀ ਤੇ ਉਹ ਰਾਤ ਹੋ ਗਈ।
ਇਹ ਸਿਲੰਡਰ ਜਿਹੜੇ ਤੋਂ ਅੱਗ ਲੱਗੀ ਹੈ, ਉਹ ਘਰ ਵਾਲਾ ਸਿਲੰਡਰ ਸੀ ਕਿ ਦੂਜਾ ਸੀ?
ਨਹੀਂ, ਉਹ ਵੱਡੇ ਦੇ ਲੱਗੀ ਆ। ਹਾਂਜੀ, ਵੱਡੇ ਦੇ ਛੋਟ ਲੱਗੇ ਨਾ।
ਕਿੰਨਾ ਕੁ ਨੁਕਸਾਨ ਦਾ ਅੰਦਾਜ਼ਾ ਲਾ ਸਕਦੇ ਹੋ ਤੁਸੀਂ?
ਨੁਕਸਾਨ ਤਾਂ ਕਾਫੀ ਜ਼ਿਆਦਾ ਹੋ ਗਿਆ ਜੀ, ਹੁਣ ਕਹਿ ਕੀ ਸਕਦੇ ਹਾਂ। ਇੱਕ ਮੋਟਰਸਾਈਕਲ ਨਾਲ ਸੜ ਗਿਆ ਇਹਨਾਂ ਦੇ। ਮੋਟਰਸਾਈਕਲ ਵੀ ਨਾਲ ਠੇਕਾ ਲੱਗਾ, ਉਹ ਵੀ ਨਾਲ ਸੜ ਗਿਆ ਜੀ।
ਅੰਦਰ ਹੀ ਸੀ ਮੋਟਰਸਾਈਕਲ?
ਨਹੀਂ ਨਹੀਂ, ਬਾਹਰ ਖੜਾ ਸੀ ਨਾਲ ਦੁਕਾਨ ਦੇ ਬਿਲਕੁਲ ਪਲਾਈ ਦੇ ਨਾਲ।
ਕਿੰਨਾ ਨੰਬਰ ਆ ਮੋਟਰਸਾਈਕਲ ਦਾ?
ਮੋਟਰਸਾਈਕਲ ਦਾ ਨੰਬਰ ਦੱਸੋ ਕਿੰਨੇ?
9875 ਹਨਾ ਚਾਚਾ?
9875 ਮੋਟਰਸਾਈਕਲ ਦਾ ਨੰਬਰ ਹੈ ਜੀ।
ਇਹਦੇ ਨਾਲ ਹੀ ਗੱਡੀ ਖੜੀ ਸੀ।
ਗੱਡੀ ਨੂੰ ਨਹੀਂ ਲੱਗੀ, ਕੋਈ ਤਾਂ ਗੱਲ।
ਉਧਰੋਂ ਭੈਣ ਚੋਂ ਸੇਕਾ ਹੀ ਇੰਨਾ ਪੈਂਦਾ ਯਾਰ, ਗੱਡੀ ਵੜਨ ਤੋਂ ਭੈਣ ਜਗ੍ਹਾ ਨਹੀਂ ਬੰਦ।
ਇੱਕ ਮਿੰਟ ਵੀਰੇ।